구 p e d e s t r i n be ਕੋਈ ਨਾ ਕਿੰਨਾ ਬੰਦੇ ਆਉਂਦੇ ਨੇ ਆਹੋ ਆਹੋ ਆਰਾਮ ਕਰਦੇ ਆਂ ਦੱਸਦੇ ਆਂ ਯਾਰ ਚੋਟਾ ਨਾ ਲਾਈ ਤੇ ਫੰਗੋ ਮੋੜਾ ਵਣਾਂ ਜੰਡਾ ਨਾ ਨਾ ਯਾ ਇਹ ਦਿਲ ਬੁਲਦੇ ਨੇ ਨਾਮ ਭਾਏ ਤੀਂ ਨਾ ਪਾਈ ਪ੍ਰਭੂ ਬਿਨਤਾ ਹਰਿ ਰਾਤਾ ਮਨ ਭਾਏ ਮਨ ਕੰਮ ਕਰਾ ਨਾ ਮੈਂ ਅਸ ਤੇਰੋ ਰੱਖਾ ਤੋਤਾ ਭਾਈ

ਕੁੱਝ ਵਸਾਂ ਕੱਢੇ ਨੇ ਮੈਂ ਤੈਨੂੰ ਕੀ ਕਿਹਾ ਸੀ ਅਜਿਹਾ ਐਨ ਚੋਂ ਦੇ ਪਾ ਸੁਆਸ ਦੇ ਵੀ ਤੁਸੀਂ ਇੱਧਰ ਬੈਠੇ ਹੋ ਕੀ ਕਲਾ ਕਰ ਰਹੇ ਹੋ ਸੱਜਣਾਂ ਪਹਿਲਾਂ ਤੋਂ ਮੈਂ ਇਹ ਕੰਟੈਂਟ ਬਣਾਇਆ ਸੀ ਉਹ ਵੀ ਉਹਦੇ ਅੱਗੇ ਜੋਡੀ ਇੰਝ ਐ ਸਾਹਮਣੇ ਚੱਲ ਗਿਆ ਉਹ ਉੱਥੇ ਉੱਥੇ ਤੇ ਕੁਛਿਆ ਲੋਹੀ ਹੈ ਇੱਧਰ ਕੰਮ ਕਰ ਗਾਇਣੇ ਉਹ ਮਾ ਸ਼ਾਰਟ ਬਣਾ ਰਿਹਾ ਸਾਰੇ ਸੰਗਤ ਨੂੰ ਬੇਨਤੀ ਆ ਨੰਗਰ ਪਾਣੀ ਪਿਆਰਾ ਸਾਰੇ ਪ੍ਰਸ਼ਾਦਾ ਪਾਣੀ ਸ਼ਕਤੀ ਦਾ ਭਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਬਾਬਾ ਸੁਖਦੇਵ ਸਿੰਘ ਜੀ ਨੇ ਇੱਕ ਗੁਰਨਾਨਕ ਦੇਵ ਟਰਸਟ ਬਣਾਇਆ ਸੀਗਾ 2002 ਚ ਸਾਰੀ ਪ੍ਰਾਪਰਟੀ ਟਰਸਟ ਦੇ ਨੌਕਰਾਂਤੀ ਸੀਗੀ ਕਸ਼ਮੀਰਾ ਸਿੰਘ ਜੀ ਨੇ ਕੇਸ ਟਰਸਟ ਦੇ ਖਿਲਾਫ ਪਾਇਆ ਤੇ ਜੱਜਮੈਂਟ ਆਈ ਹੈ 8 ਸਾਲਾਂ ਬਾਅਦ ਤੇ ਜੱਜ ਨੇ ਜਿਹੜੀ ਜੱਜਮੈਂਟ ਦਿੱਤੀ ਹੈ ਉਹ ਵਕੀਲ ਸਾਹਿਬ ਦੱਸਣਗੇ ਆਪਾਏ ਨਾਲ ਤੇ ਅਸੀਂ ਤੇ ਜੋੜੀ ਗੁਰਨਾਣਕ ਸਿੰਘ ਦੇ ਟਰਸਟ ਦੇ ਸੇਵਾ ਕਰਦੇ ਸੀ ਪਹਿਲਾਂ ਹੁਣ ਵੀ ਇਹ ਸੇਵਾ ਕਰਨੀ ਚਾਹੁੰਦੇ ਆ ਤੇ ਜੋ ਜੱਜਮੈਂਟ ਦੇ ਮੁਤਾਬਕ ਅਸੀਂ ਚਾਹੁੰਦੇ ਹਾਂ ਵੀ ਹਾਰੀ ਹੋਈ ਤੇਰਾ ਸਾਨੂੰ ਹਰਾਉਣ ਨਾ ਕਰੇ ਤੰਗ ਨਾ ਕਰੇ ਜਿਹੜਾ ਕਿ ਉਹ ਤੰਗ ਕਰ ਰਹੇ ਨੇ ਬਾਰ-ਬਾਰ ਤਾਂ ਕਰਕੇ ਇਹ ਕਾਨਫਰੰਸ ਰੱਖੀ ਆ ਕੀ ਤੰਗ ਕਰ ਰਹੇ ਨੇ ਬਾਰੋਂ ਆ ਕੇ ਬੰਦੇ ਜੇ ਅਸੀਂ ਖੇਤੀ ਚ ਜਾਂਦੇ ਆ ਤਾਂ ਤੰਗ ਕਰਦੇ ਆ ਲੰਗਰ ਚ ਜਾਂਦੇ ਆ ਤਾਂ ਤੰਗ ਕਰ ਦਿੰਦੇ ਨੇ ਵੀ ਸਾਨੂੰ ਕਿਸੇ ਕੋਈ ਕੰਮ ਚੱਲਣ ਨਹੀਂ ਦੇ ਦੇ ਸਾਡਾ ਕੋਈ ਪੁਲਿਸ ਦਾ ਸਹਿਯੋਗ ਮਿਲਿਆ ਜੀ ਤੁਹਾਨੂੰ ਹੁਣ ਤੱਕ ਨਹੀਂ ਜੀ ਸਾਨੂੰ ਵਾਰ-ਵਾਰ ਪੁਲਿਸ ਕਹਿ ਰਹੀ ਹੈ ਵੀ ਤੁਸੀਂ ਕੰਮ ਹੀ ਨਹੀਂ ਕਰਨਾ ਹੈਗਾ ਉਧਰ ਜਾਣਾ ਨਹੀਂ ਹੈਗਾ ਤੁਹਾਨੂੰ ਅੰਦਰ ਰੁਕਿਆ ਜਾ ਰਿਹਾ ਹੈ ਹਾਲੇ ਕਿ ਅਸੀਂ ਜਿੱਤੇ ਹੋਏ ਤੇਰਾ ਤੇ ਸਾਨੂੰ ਕਹਿ ਰਹੇ ਨੇ ਤੁਹਾਡੇ ਤੇ ਵੀ 755 ਕਰਾਂਗੇ 755 ਕਰਾਂਗੇ ਜੋ ਵੀ ਉਹਨਾਂ ਦਾ ਕਾਨੂੰਨ ਦੇ ਹਿਸਾਬ ਨਾਲ ਸਾਨੂੰ ਅੰਦਰ ਤਾੜਿਆ ਪਿਆ ਉਹਨਾਂ ਦੇ ਇਸ ਦੇ ਪਿੱਛੇ ਮਨਸ਼ਾ ਕਿਸ ਦੀ ਲੱਗਦੀ ਹੈ ਜੀ ਕੀ ਕਰਨਾ ਮਨਸ਼ਾ ਤੇ ਹੁਣ ਕਸ਼ਮੀਰਾ ਸਿੰਘ ਜੀ ਨੇ ਕੇਸ ਪਾਇਆ ਸੀ ਟਰਸਟ ਦੇ ਖਿਲਾਫ ਪ੍ਰਾਪਰਟੀ ਆਪਣੇ ਉਹ ਕਹਿ ਰਹੇ ਸੀ ਮੇਰੇ ਨਾਂ ਹੋਣੀ ਚਾਹੀਦੀ ਆ ਇਹ ਹੁਣ ਵੀ ਉਹੀ ਬੈਠਾ ਬਾਕੀ ਹੁਣ ਇਹ ਨਹੀਂ ਪਤਾ ਮਗਰ ਉਹਦੀ ਕੌਣ ਹੈ ਕੀ ਹੈ ਸਾਹੀ ਜਾਣਦੇ ਆ ਵੀ ਸਾਨੂੰ ਜਿਹੜੀਆਂ ਗੋਲਕਾਂ ਨੇ ਜੋ ਗੁਰੂ ਘਰ ਦੀ ਮਾਇਆ ਉਹ ਅਸੀਂ ਗੁਰੂ ਨਾਨਕ ਦੇਵ ਟ੍ਰਸਟ ਦੇ ਮੈਂਬਰ ਸਾਰੇ ਰਲ ਕੇ ਚਲਾਈਏ ਕੰਮ ਕਰੀਏ ਉਹਦੇ ਕਰਕੇ ਸਾਨੂੰ ਉਧਰ ਜਾਣ ਹੀ ਨਹੀਂ ਦੇ ਰਿਆ ਪ੍ਰਸ਼ਾਸਨ ਹੀ ਨਹੀਂ ਜਾਣ ਦੇ ਰਿਆ ਜੀ ਜੀ ਅਸੀਂ ਪਹਿਲਾਂ ਵੀ ਚਲਾ ਰਹੇ ਆਂ ਪਰ ਫੇਰ ਵੀ ਉਹ ਜਿਹੜੀਆਂ ਗੋਲਕਾਂ ਸੀਗੀਆਂ ਜੋ ਵੀ ਮਾਇਆ ਸੀਗੀ ਉਹ ਸਾਰੀ ਆਪ ਰੱਖੀ ਜਾ ਰਹੀ ਕਮੇਟੀ ਤੱਕੇ ਨਾਲੇ ਆਣ ਕੇ ਤੱਕਾ ਹੋ ਰਿਹਾ ਸਾਡੇ ਨਾਲ ਤੇ ਇਹ ਵੀ ਆਜ਼ਾਦ ਜਿਹੜਾ ਫੈਸਲਾ ਆਇਆ ਉਹ ਫੈਸਲੇ ਦੀ ਤੋਹੀਨੀ ਨਹੀਂ ਹੋਣੀ ਚਾਹੀਦੀ ਫੈਸਲਾ ਅਦਾਲਤ ਨੇ ਕਰਤਾ ਕਸ਼ਮੀਰਾ ਸਿੰਘ ਕਹਿੰਦਾ tha ਮੈਂ ਕੱਲਾ ਮਾਲਕ ਐ ਇਸ ਜਾਇਦਾਦ ਦਾ ਗੁਰੂ ਘਰ ਦਾ ਮਾਲਕ ਤਾਂ ਕੋਈ ਵੀ ਨਹੀਂ ਹੋ ਸਕਦਾ ਪਹਿਲੀ ਗੱਲ ਉਹ ਕਹਿੰਦੇ ਮੇਰੇ ਨਾਲ ਵਸੀਅਤ ਕਰਕੇ ਸੰਤ ਸੁਖਦੇਵ ਸਿੰਘ ਉਹ ਸੰਤ ਸੁਖਦੇਵ ਸਿੰਘ ਆਪਣੇ ਜੀਉਂ ਦੇ ਜੀ ਟਰਸਟ ਕ੍ਰੀਏਟ ਕਰਕੇ ਇੱਕ ਤਾਂ ਉਹ ਕਹਿੰਦੇ ਟਰਸਟ ਵੀ ਜੈਲੀ ਹੈ ਵੀ ਟਰਸਟ ਨੇ ਹੀ ਕ੍ਰੀਏਟ ਕੀਤਾ ਉਹਨਾਂ ਨੇ ਵੀ ਅਦਾਲਤ ਨੇ ਕਹਿੰਦਾ ਇਹ ਝੂਠ ਬੋਲਦਾ ਟਰਸਟ ਕ੍ਰੀਏਟ ਕੀਤਾ ਹੈ ਸੰਤ ਸੁਖਦੇਵ ਸਿੰਘ ਨੇ ਟਰਸਟ ਬਣਾ ਕੇ ਗਏ ਨੇ ਉਹਦੇ ਚ ਰਾਜਾ ਨਰਿੰਦਰ ਸਿੰਘ 90 ਤੋਂ ਕੈਬਨਿਟ ਮਨਿਸਟਰ ਹੈ ਸੁਰਜੀਤ ਸਿੰਘ ਰਖੜਾ ਉਹਦੇ ਚ 15 ਬੰਦੇ ਟਰਸਟੀ ਹੈ ਔਰ ਉਹ ਚ ਇੱਕ ਕਸ਼ਮੀਰਾ ਸਿੰਘ ਵੀ ਟਰਸਟੀ ਹੈ ਜਿਹਦੇ ਤੇ ਟਰਸਟ ਡੀਡ ਤੇ ਦਖਤਸਲ ਹੈ ਔਰ ਉਹ 10 ਡੀਡ ਜਿਹੜੀ ਹੈ ਜਿਵਾਨੀ ਨਹੀਂ ਹੈ ਰਜਿਸਟਰਡ ਡਾਕੂਮੈਂਟ ਹੈ ਜੀਤੇ ਸਰ ਸਾ ਨਰਿੰਦਰ ਸਿੰਘ ਬਾਬਾ ਜੀ ਦੇ ਉਹਨਾਂ ਦੇ ਦਖਤਸਲ ਇਹ ਵੀ ਟਰਸਟੀ ਹੈ ਸੁਰਿੰਦਰ ਸਿੰਘ ਬਾਬੂ ਸਿੰਘ ਬਹੁਤ ਬਹੁਤ ਬੰਦੇ ਟਰਸਟੀ ਨੇ ਸਾਰੇ ਜਿਨ੍ਹਾਂ ਨੂੰ ਆਪਣੀ ਜਿਉਂਦੇ ਮੇਰੀ ਪ੍ਰਾਪਰਟੀ ਹੈ ਮੈਂ ਟਰਸਟ ਕ੍ਰੀਏਟ ਕਰਤਾ ਟਰਸਟ ਟਰਸਟ ਹਮੇਗਾ ਪ੍ਰਾਪਰਟੀ ਉਹਨਾਂ ਨੇ ਜਿਉਂਦੇ ਜੀ ਪਹਿਲਾਂ ਵਸੀਅਤ ਕੀਤੀ ਉਹਨਾਂ ਨੇ ਆਪਣੀ ਪ੍ਰਾਪਰਟੀ ਟਰਸਟ ਬਣਾਤੀ ਸੰਸੁਖਦੇਵ ਸਿੰਘ ਜੀ ਨੇ ਟਰਸਟ ਬਣਾਉਣ ਤੋਂ ਬਾਅਦ ਉਹਨਾਂ ਨੇ ਵਸੀਅਤ ਕੈਨਸਲ ਵੀ ਕਰੀ ਰਜਿਸਟਰਡ ਉਹ ਕਹਿੰਦੇ ਜੀ ਵਸੀਅਤ ਇਹਨਾਂ ਕੈਨਸਲ ਹੋਈ ਇਹ ਵੀ ਜੱਲੀ ਹੈ ਆਪਣੀ ਪ੍ਰਾਪਰਟੀ ਕਹਿਣ ਲੱਗਾ ਜੀ ਮੇਰੀ ਪ੍ਰਾਪਰਟੀ ਇੱਕ 15 ਸਾਲ ਤੱਕ ਬਤੌਰ ਟਰਸਟੀ ਉਹ ਗੁਰਦਾਰੇ ਦੀ ਸੇਵਾ ਕਰਦਾ ਰਿਹਾ ਹੁਣ ਉਹ 15 ਸਾਲ ਬਾਅਦ ਕਹਿਣ ਲੱਗਾ ਜਦੋਂ ਉਹਨੇ ਟਰਸਟੀ ਤੋਂ ਕੱਢ ਤਾ ਰਿਕਾਰਡ ਬੋਲਦਾ ਹੈ ਟਰਸਟੀ ਤੋਂ ਕੱਢ ਤਾ ਉਹ ਕਹਿੰਦਾ ਜੀ ਮੈਂ ਹੀ ਮਾਲਕ ਹਾਂ 15 ਸਾਲ ਬਾਅਦ ਕਹਿਣ ਲੱਗਾ ਮੈਂ ਮਲਕੀਅਤ ਮੈਂ ਹੀ ਮਾਲਕ ਆ ਕੱਲਾ ਵਸੀਅਤ ਦੀ ਬਣਾਤੀ ਮਕਦਮਾ ਕੀ ਕੀਤਾ ਜੀ ਬੀ ਵਸੇਰ ਨੰਬਰ ਨਾਲ ਵਸੀਅਤ ਹੈ ਮੈਂ ਮਾਲਕੇ ਪ੍ਰਾਪਰਟੀ ਦੇਸਾ ਕਿੰਨੇ 25 ਗੁਰਦਾਰੇ ਨੇ ਇੱਕ ਵੀ ਨਹੀਂ ਹੈ ਇਹ ਕਿੱਥੇ ਦਾ ਗੁਰਦੁਆਰਾ ਨਹੀਂ ਹੈ ਕਰਨਾਲ ਹੈ ਹਰਿਆਣਾ ਵਿੱਚ ਹੈ ਯੂਪੀ ਵਿੱਚ ਹੈ ਸਾਰੇ ਪੰਜਾਬ ਵਿੱਚ ਬਹੁਤ ਨੇ ਇਹ ਤੇ ਸੰਤ ਸੁਖਦੇਵ ਸਿੰਘ ਦੀ ਜਿਹੜੀ ਹੈ ਉਹਨਾਂ ਨੇ ਪ੍ਰਾਪਰਟੀ ਔਰ ਇਹ ਮੁਖਤਿਆਰ ਵੀ ਰਹੇ ਉਹਨਾਂ ਦਾ ਸੰਤ ਸੁਖਦੇਵ ਸਿੰਘ ਜੀ ਦਾ ਉਹ ਸਾਰੇ ਰਿਕਾਰਡ ਅਦਾਲਤੀ 'ਚ ਲੱਗਣ ਦੇ ਬਾਵਜੂਦ ਅਦਾਲਤ ਨੇ ਇਹ ਕਹਤਾ ਵੀ ਟਰਸਟ ਦੀ ਪ੍ਰਾਪਰਟੀ ਹੈ ਟਰਸਟ ਦੇ ਕਬਜ਼ਾ ਹੈ ਟਰਸਟ ਦੇ ਨਾਂ ਉਤੇ ਇੰਤਕਾਲ ਹੈ ਟਰਸਟ ਦੇ ਨਾਂ ਉਤੇ ਜਮਬੰਦੀਆਂ ਨੇ ਟਰਸਟ ਦੇ ਨਾਂ ਉਤੇ ਗੁਰਦੌਰੀਆਂ ਨੇ ਕਿ ਜਿਹੜੇ ਦੇ ਨਾਤੇ ਕੋਈ ਗਰੰਡੋਰੀ ਜਮਾਂਬੰਦੀ ਨਹੀਂ ਹੈ ਇਹ ਮੇਰੇ ਕੋਲ ਤਾਂ 2019 ਜਾਇ ਨੇ ਇਹ 2016 17 ਚ ਕਸ਼ਮੀਰ ਸੀਨੀਅਰ ਮਕਦਮਾ ਕੀਤਾ ਪਹਿਲਾ ਅੱਛਾ ਵੀ ਇਹ ਇਸ ਪ੍ਰਾਪਰਟੀ ਦਾ ਮੈਂ ਮਾਲਕ ਐ ਮੇਰਾ ਕਬਜਾ ਹੈ ਅਦਾਲਤ ਨੇ ਕਹਿੰਦਾ ਨਾ ਤੁਸੀਂ ਮਾਲਕ ਹੋ ਨਾ ਤੁਸੀਂ ਕਬਜਾ ਹੈ ਇਹਨਾਂ ਨੇ ਮਕਦਮਾ ਕੀਤਾ 2019 ਦੇ ਵਿੱਚ ਟਰਸਟ ਨੇ ਇਹਨਾਂ ਨੇ ਕੱਲਿਆਂ ਦਾ ਨਹੀਂ ਹੈ ਇਹ ਤਾਂ ਬਲਕਿ ਇਹ ਬਤੌਰ ਟਰਸਟੀ ਦਖਸਤ ਵੀ ਨਹੀਂ ਹੈ 6 ਬੰਦੇ ਜਿਹੜੇ ਟਰਸਟੀ تھے ਉਸ ਉਹਨਾਂ ਦੇ ਦਖਸਤ ਕਰਵਾਏ ਜਿਹੜਾ ਬੰਦੇ ਉਸ ਵੇਲੇ ਤੇ ਉਹਨਾਂ ਨੇ ਅਦਾਲਤ ਨੇ ਕਿਹਾ ਤਾਂ ਵੀ ਹਾਂ ਇਹ ਟਰਸ ਦੀ ਜਗ੍ਹਾ ਟਰਸੇ ਚਲਾ ਰਿਹਾ ਟਰਸ ਨਹੀਂ ਕੰਟਰੋਲ ਰਾਜਨੀਯਾ ਦਾ ਕਹਿੰਦਾ ਟਰਸ ਦਾ ਕਬਜ਼ਾ ਹੈ ਕੋਈ ਦਾ ਬੰਦਾ ਹੋਰ ਤੀਜਾ ਬੰਦਾ ਕਸ਼ਮੀਰ ਸਿੰਘ ਉਹਦੇ ਚ 50 ਬੰਦੇ ਨੇ ਜਿਹੜੇ ਉਹ ਕਹਿੰਦਾ ਜੀ ਮੈਂ ਕਮੇਟੀ ਬਣਾਤੀ ਪਿੰਡ ਵਾਲਿਆਂ ਨੇ ਟਰਸ ਤੋੜਤਾ ਐਸਜੀਐਮ ਨੇ ਕਮੇਟੀ ਬਣਾਤੀ ਉਹ ਅਦਾਲਤ ਨੇ ਕਿਹਾ ਤਾਂ ਕੋਈ ਕਮੇਟੀ ਨਹੀਂ ਕੋਈ ਜਿਹੜੇ ਪੋਲਿਟੀਕਲ ਇੰਟਰਫੀਅਰੈਂਸ ਦੀ ਐਸ ਪਰ ਰੋਲ ਕੀ ਬਣਦਾ ਜੀ ਜੇ ਉਹ ਵਿਗਨ ਪਾਉਂਦੇ ਨੇਗੇ ਇਹਨਾਂ ਦੇ ਕਿਸੇ ਅਦਾਲਤ ਦੇ ਹੁਕਮ ਦੀ ਤੋਹੀਨ ਹੈ ਕੰਟੈਂਪਟ ਜਿਹਨੂੰ ਕਹਿੰਦੇ ਆਪਾਂ ਕੰਟੈਂਪਟ ਹੈ ਇਹ ਕੱਲੋਂ ਹੁਣ ਆਇਆ ਵੀ ਇੱਕ ਕਦਮ ਦੇ ਚਾਰੋਂ ਕਦਮੇ ਬਣ ਜਾਣਗੇ ਇਸ ਤੋਂ ਪੁਲਿਸ ਅਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਹੈ ਵੀ ਕਿਸੇ ਨੂੰ ਦਖਲਅੰਦਾਜ਼ੀ ਨਾ ਕਰਨ ਦੇਣ ਮਕਦਮਾ ਗੁਰੂ ਕਾਬੇ ਚਾਰ ਪੈਸੇ ਹੈ ਇਹਨੇ ਜਿਹੜੀ ਆਮਦਨ ਹੈ ਉਹ ਮਕਦਮੇ ਤੇ ਲੱਗੀ ਜਾਏਗੀ ਜ਼ਰੂਰ ਤੇ ਨਹੀਂ ਮਕਦਮਾ ਇਹਦੀ 10 ਸਾਲ ਹੋ ਗਏ ਮਕਦਮੇ ਵਾਜੀ ਮੁਖਤੀ ਉਲਝੇ ਉਲਝੇ ਵੇ ਕਿੱਥੇ ਦਾ ਗੁਰਦੁਆਰੇ ਦੀ ਸਕੂਲ ਹੈ ਹਸਤਾੜੇ ਕਿੱਥੇ ਉਹਦੀ ਡਿਵੈਲਪਮੈਂਟ ਹੋਵੇ ਬੱਚੇ ਪੜਨ ਕਿੱਥੇ ਆ ਮਕਦਮੇ ਵਾਜੀ ਚ ਪਏ ਹੋਏ ਨੇ ਹੁਣ ਇਹ ਸੁਪਰੀਮ ਕੋਰਟ ਤੱਕ ਗਏ ਸੁਪਰੀਮ ਕੋਰਟ ਤੋਂ ਆਰਡਰ ਕਰਾ ਕੇ ਲੈ ਕੇ ਆਏ ਵੀ ਇਸ ਕੇਸ ਦਾ 1 ਸਾਲ ਚ ਫੈਸਲਾ ਕਰੋ ਤਾਂ 1 ਸਾਲ ਚ ਹੁਣ ਇਹ ਜੱਜ ਬਹੁਤ ਇਮਾਨਦਾਰ ਹੈ 1 ਸਾਲ ਦੇ ਵਿੱਚ ਉਹਨੇ ਨਵੰਬਰ 31 ਨੂੰ ਇੱਕ ਸਾਲ ਹੋਣਾ ਬੁਰਾ ਹੁਣ ਉਸ ਤੋਂ ਪਹਿਲਾਂ ਉਹਨੇ ਫੈਸਲਾ ਜਾਲੀ ਜਿਹੇ ਬਣਾ ਮੈਂ ਵੀ ਮੈਂਬਰ ਸੀ ਤਾਂ ਉਦੋਂ ਤਾਂ ਕੋਈ ਚੱਲਦਾ ਰਿਹਾ ਜਦੋਂ ਖਾਮ ਖਾ ਬਣਾ ਮਤਲਬ ਵਿਆ ਕਰਨ ਲੱਗੇ ਇੱਥੇ ਫਿਰ ਸਾਸੀਂ ਉਹਨਾਂ ਨੂੰ ਚੈਲੰਜ ਕਰ ਦਿੱਤਾ ਹਾਂਜੀ ਉਹ ਵਸੀਰ ਦੇ ਨਾਂ ਤੇ ਚੱਲੋ ਕੇਸ ਸੀ ਜਿਹੜਾ ਹੋਈ ਜਾਂ ਜਿਵੇਂ ਹੋਇਆ ਕੇਸ ਜਿੱਤ ਕੇ ਜਾਂ ਅਸੀਂ ਹਾਰ ਗਏ ਉਹ ਅਸੀਂ ਕੇਸ ਅੱਗੇ ਪਾ ਦਿੱਤਾ ਜਾ ਕੇ ਇੱਥੇ ਆ ਕੇ ਸਾਨੂੰ ਆ ਕੇ ਚਾਪੀਆਂ ਦੇ ਦਿਓ ਜੀ ਮੈਂ ਕਿ ਗੁਰੂ ਘਰ ਦੇ ਚਾਪੇ ਕਿਵੇਂ ਦੇ ਦੀ ਅਸੀਂ ਸੇਵਾ ਕਰਾਣੇ ਜਾਂਦਾ ਮੈਂ ਤਾਂ ਕੁੱਟ ਕੇ ਲੁੱਟ ਕੇ ਲੈ ਜਾਂਦਾ ਸਾਰਾ ਕੁਝ ਦੇ ਪ੍ਰਸ਼ਾਸਨ ਆਇਆ ਤੀ ਉਹਨਾਂ ਨੂੰ ਅਸੀਂ ਇਹੀ ਬੇਨਤੀ ਕਰੀ ਆ ਵੀ ਸੰਗਤ ਆਈ ہوئی ਹੈ 2015 ਤੋਂ ਜਿਹੜੀ ਇੱਥੇ ਰਜਿਸਟਰਡ ਕਮੇਟੀ ਇੱਥੇ ਆਲੇ-ਦਾਲੇ ਦੇ 15 ਪਿੰਡਾਂ ਦੀ ਬਣੀ ਹੋਈ ਹੈ ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਰੈ ਮਸ਼ਵਰਾ ਕਰਾਂਗੇ ਉਹਨਾਂ ਨੇ ਸਾਨੂੰ ਸੁਝਾਅ ਦਿੱਤਾ ਵੀ ਠੀਕ ਹੈ ਤੁਹਾਡੀ ਕਮੇਟੀ ਬਹੁਤ ਵਧੀਆ ਕੰਮ ਚਲਾਉਂਦੀ ਹੈ ਪਰ ਸਾਨੂੰ ਉਧਰੋਂ ਵੀ ਤੇ ਤੁਹਾਡੇ ਕੰਨੇਓ ਵੀ 4-4 ਬੰਦੇ ਦਿਓ ਜਿਨ੍ਹਾਂ ਦੀਆਂ ਮੀਟਿੰਗਾਂ ਕਰਕੇ ਅਸੀਂ ਇਹ ਮਸਲੇ ਨੂੰ ਹੱਲ ਕਰ ਦिए ਜਿਹੜਾ ਕੋਰਟਾਂ ਵਗੈਰਾ ਦੇ ਫੈਸਲੇ ਨੇ ਉਹ ਕਦੇ ਗੁਰਦੁਆਰਿਆਂ ਵਿੱਚ ਲਾਗੂ ਨਹੀਂ ਹੁੰਦੇ ਹੁੰਦੇ ਅਸੀਂ ਕਹਾਂ ਵੀ ਸਾਨੂੰ ਇਹ ਗੱਲ ਮਨਜ਼ੂਰ ਹੈ ਜੀ ਚਲੋ ਅਸੀਂ رائے مشਵਰਾ ਕਰਕੇ ਸੰਗਤ ਨਾਲ ਜਿਹੜੇ ਤੁਸੀਂ ਪ੍ਰਸ਼ਾਸਨ ਮੰਗ ਮੰਨੇ ਗਏ ਨੇ ਚਾਰ ਬੰਦੇ ਅਸੀਂ ਦੇ ਦਾਂਗੇ ਉਹ ਮੁਤਾਬਕ ਜੇ ਸਾਨੂੰ ਉਹ ਫੈਸਲਾ ਠੀਕ ਲੱਗੂ ਤਾਂ ਮਨਜ਼ੂਰ ਹੋਊਗਾ ਜੇ ਕੋਈ ਪ੍ਰਸ਼ਾਸਨ ਤੱਕਾ ਚੁੱਕਾ ਕਰੂਗਾ ਤਾਂ ਕਮੇਟੀ ਇੱਥੇ 15 ਤੋਂ ਕੰਮ ਕਰ ਰਹੀ ਹੈ ਉਸੇ ਮੁਤਾਬਕ ਕੰਮ ਚੱਲਦਾ ਰਹੂਗਾ ਇਹ ਜਿਹੜੀ ਮੌਜੂਦਾ ਪ੍ਰਸ਼ਾਸਨ ਤੀ ਕਾਲाराम ਕਾਉਂਸਲ ਹੈ ਐਸ ਡੀ ਐਮ ਸਾਹਿਬ ਉਹਨਾਂ ਨੇ ਇੱਕ ਆਰਜੀ ਕਮੇਟੀ ਬਣਾਈ ਤੀ 2019 ਚ ਉਹ ਅੱਠ ਮੈਂਬਰੀ ਕਮੇਟੀ ਤੀ ਉਹਦੇ ਵਿੱਚ ਜਦ ਕੇ ਉਹ ਫੈਸਲਾ ਹੋਇਆ ਤੀ ਵੀ ਜਿਹੜੀ ਗੋਲਕਾਂ ਦੀ ਵੀਡੀਓਗ੍ਰਾਫੀ ਰਾਈ 56 ਲੱਖ ਰਕਮ ਨਿਕਲੀ ਹੈ ਉਹ ਜਿੰਨਾ ਚਿਰ ਖਤਮ ਨਹੀਂ ਹੁੰਦੀ ਉਹਨਾਂ ਚਿਰ ਉਹ ਕਮੇਟੀ ਕੰਮ ਕਰਦੀ ਰਹੂਗੀ ਜਦੋਂ ਪੈਸੇ ਖਤਮ ਹੋ ਗਏ ਉਹ ਕਮੇਟੀ ਦਾ ਆਟੋਮੈਟਿਕਲੀ ਉਹ ਖਤਮ ਹੋ ਗਈ ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਜਿਹੜੀ 2015 ਤੋਂ ਇਸ ਗੁਰੂ ਘਰ ਦੀ ਦੇਖਭਾਲ ਕਰ ਰਹੀ ਹੈ ਉਹ ਕਮੇਟੀ ਦੇ ਬਰਖਿਲਾਫ ਨਾ ਕੋਈ ਕੇਸ ਹੈ ਨਾ ਕੋਈ ਸਟੇ ਹੈ ਨਾ ਕੋਈ ਉਹਦੇ ਬਰਖਿਲਾਫ ਆਊਡਰ ਨੇ ਜੇ ਸਾਨੂੰ ਕੋਈ ਪ੍ਰਸ਼ਾਸਨ ਉਹ ਸਾਡੀ ਕਮੇਟੀ ਦੇ ਬਰਖਿਲਾਫ ਇਹ ਖਰਿਆਂ ਦਾ ਸਥਾਨ ਹੈ 12 ਪਿੰਡਾਂ ਦਾ ਸਿੱਧ ਸਰ ਲੌਰਾਂ ਸਾਹਿਬ ਤਾਂ ਅਸੀਂ ਉਹ ਮੰਨਣ ਨੂੰ ਮਨਜ਼ੂਰ ਆਂ ਵਰਨਾ ਅਸੀਂ ਇੱਥੇ ਜਿਹੜਾ ਵੀ ਕੋਈ ਫੈਸਲਾ ਹੋਊ ਅਸੀਂ ਸੰਗਤ ਉਸ ਦਾ ਵਿਰੋਧ ਕਰਾਂਗੇ ਜਿਵੇਂ ਕਿ ਸਾਰਿਆਂ ਨੂੰ ਪਹਿਲਾਂ ਹੀ ਪਤਾ ਹੈਗਾ ਕਿ ਮਾਨ ਜੋ ਕੋਟ ਵੱਲੋਂ ਇੱਕ ਆਡਰ ਆਇਆ ਸੀਗਾ ਰਿਗਾਰਡਿੰਗ ਗੁਰਦੁਆਰਾ ਸਾਹਿਬ ਦੇ ਪ੍ਰਬੰਧਨ ਸਬੰਧੀ ਉਸ ਸਬੰਧੀ ਦੋਵਾਂ ਧਿਰਾਂ ਨਾਲ ਗੱਲਬਾਤ ਕੀਤੀ ਗਈ ਹੈਗੀ ਤੇ ਬੜੇ ਪੋਜ਼ਿਟਿਵ ਦੋਵਾਂ ਧਿਰਾਂ ਨੇ ਜਿਹੜਾ ਹੈਗਾ ਇਹ ਚ ਹੰਗਾਰਾ ਭਰਿਆ ਹੈਗਾ ਤੇ ਸਾਨੂੰ ਆਸ ਹੈ ਅਮੀ ਕੇਬਲੀ ਦੋਵਾਂ ਧਿਰਾਂ ਦੇ ਸਹਿਯੋਗ ਦੇ ਨਾਲ ਇਹ ਮੈਟਰ ਜੱਟ ਲਿਆ ਜਾਏਗਾ ਇੰਨੇ ਹੱਥ ਆਬਿਆ ਦੀ ਮੰਗ ਕਰਦੇ ਨੇ ਨੰਦੂ ਤੇ ਰਾਤੇ ਉਹ ਚਾਬੇ ਦੇ ਨੂੰ ਹੋਵੇ ਤਿਆਰ ਨਹੀਂ ਦੋਵੇਂ ਧਿਰਾਂ ਦੇ ਆਪਸੀ ਸਹਿਮਤੀ ਬਣ ਗਈ ਗੀ ਗੱਲਬਾਤ ਸਾਫ ਸੰਗਤ ਜੋ ਆਪੇ ਚ ਇੱਕ ਕਮੇਟੀ ਬਣਾਣਗੇ ਸਾਵੇਂ ਬੰਦੇ ਲੈ ਕੇ ਜਾਂ ਗੁਰੂ ਮਹਾਰਾਜ ਜੀ ਦੀ ਸ਼ਰਧਾ ਹੈਗੀ ਹੈ ਤੇ ਉਹ ਦੇ ਅਕੋਰਡਿੰਗਲੀ ਡਿਸੀਜਨ ਹੋ ਜਾਏਗਾ ਗੁਰਦੁਆਰਾ ਸਾਹਿਬ ਦਾ ਪ੍ਰਬੰਧਨ ਕਿਵੇਂ ਕਰਨਾ ਹੈ ਕੋਈ ਕਾਨੂੰਨ ਵਿਵਸਥਾ ਦੇ ਵਿੱਚ ਵਿਗੜ ਪਾਵੇਗਾ ਜੀ ਫਿਰ ਕਿਸ ਤਰ੍ਹਾਂ ਦੇਖੋ ਉਹਦੇ ਰਿਗਾਰਡਿੰਗਲੀ ਜਿਹੜਾ ਹੈਗਾ ਪੁਲਿਸ ਤੇ ਪੁਖਤਾ ਪ੍ਰਬੰਧ ਕੀਤੇ ਗਏ ਹੈਗੇ ਆ ਪਰ ਦੋਵੇਂ 39 ਇਹ ਚੀਜ਼ ਨੂੰ ਜਿਹੜਾ ਹੈਗਾ ਇਹ ਇੱਕਜੁੱਟਤਾ ਜਤਾਈ ਹੈਗੀ ਹੈ ਕਿ ਕਿਸੇ ਪ੍ਰਕਾਰ ਦੀ ਕੋਈ ਵੀ ਲੈਂਡ ਆਰਡਰ ਦੀ ਸਮੱਸਿਆ ਜਿਹੜੀ ਉਹ ਭੰਗ ਨਹੀਂ ਕਰਨਗੇ ਬਾਬਾ ਕਸ਼ਮੀਰਾ ਨੇ ਪੁਲਿਸ ਦੀ ਤਰ੍ਹਾਂ ਵੀ ਸਵਾਲ اٹھਾਇਆ ਵੀ ਕਿਸ ਤਰ੍ਹਾਂ ਜਿਹੜੇ ਬੂਟ ਪਾ ਕੇ ਜਾਂ ਪੁਲਿਸ ਮੁਲਾਜ਼ਮ ਗੁਰਦੁਆਰਾ ਸਾਹਿਬ ਚ ਜਾ ਰਹੇ ਨੇ ਇਹ ਬੇਅਦਬੀ ਹੈ ਨਹੀਂ ਜੀ ਬਿਲਕੁਲ ਬਾਬਾ ਜੀ ਕੋਲ ਨਹੀਂ ਆਏ ਹੈਗੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ ਹੈਗੀ ਸਾਡੇ ਪੁਲਿਸ ਜਿਆਦਾ ਜਿਹੜੇ ਹੈਗੇ ਆ ਵੈਸੇ ਪੂਲ ਸੈਕੂਲਰ ਹੈਗੀ ਪਰ ਜਿਆਦਾ ਸਿੱਖ ਧਰਮ ਦੇ ਵਿੱਚ ਜਿਹੜਾ ਸ਼ਰਧਾ ਰੱਖਣ ਵਾਲੇ ਹੈਗੇ ਆ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਅਸੀਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਉਨਾ ਹੀ ਮੰਨਦੇ ਆ ਜਿੰਨੇ ਕਿ ਆਮ ਸਿੱਖ ਸੀ ਆਮ ਸਿੱਖ ਪਰਿਵਾਰਾਂ ਚ ਹੀ ਹੈਗੇ ਆ